ਆਓ ਗੱਜ ਕੇ ਫਤਿਹ ਬੁਲਾਇਓ, ਢਿੱਲੀ ਜੀ ਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਵੀ ਸਹਿਬਾਨ ਤੁਹਾਡੇ ਲਈ ਕਿ ਲਿਸ਼ਕਾਂ ਮਾਰਦਾ ਜਿੱਦਾਂ ਆਕਾਸ਼ ਅੰਦਰ ਚੰਨ ਚੌਦ੍ਹਵੀਂ ਦਾ, ਵਿੱਚ ਤਾਰਿਆਂ ਦੇ ਆ ਚੜ੍ਹਦੀ ਕਲਾ ਆਉਂਦੀ ਦਰਸ਼ਨ ਕਰ ਜਿੱਦਾਂ ਸੋਹਣੇ ਸਜੇ ਹੋਏ ਪੰਜਾਂ ਪਿਆਰਿਆਂ ਦੇ, ਝੁੱਲਦੇ ਕੇਸਰੀ ਪਏ ਨਿਸ਼ਾਨ ਸਾਹਿਬ ਜਿੱਦਾਂ ਸੋਹਦੇ ਨੇ ਨਾਲ ਗੁਰਦੁਆਰਿਆਂ ਦੇ, ਆ ਕਲਗੀਧਰ ਦੇ ਕਵੀ ਦਰਬਾਰ ਏਦਾਂ ਜੱਚਦੇ ਜਾਚਕਾ ਨਾਲ ਜਕਾਰਿਆਂ ਦੇ। ਕਿ ਮਾਤਾ ਗੁਜਰੀ ਦੇ ਨਾਲ ਸੀ ਹੋਈ ਜਿੱਦਾਂ ਕਿਸੇ ਨਾਲ ਨਹੀਂ ਹੋਈ ਤੇ ਨਾ ਹੋਣੀ, ਆ ਖੇਡਾਂ ਖੇਡੀਆਂ ਹੋਣੀ ਨਾਲ ਉਮਰ ਸਾਰੀ, ਸਿਰ ਤੇ ਗੁਜਰੀ ਦੇ ਗੁਜਰੀ ਸੀ ਤਾਂ ਹੋਣੀ। ਜਿਹੋ ਜਿਹੀ ਸੀ ਗੁਰੂ ਦਸ਼ਮੇਸ਼ ਜੀ ਤੇ ਇਹੋ ਜਿਹੀ ਨਹੀਂ ਕਿਸੇ ਤੇ ਛਾਂ ਹੋਣੀ। ਗੋਬਿੰਦ ਜਿਹਾ ਨਹੀਂ ਕਿਸੇ ਦਾ ਪੁੱਤ ਹੋਣਾ ਤੇ ਗੁਜਰੀ ਜਿਹੀ ਨਹੀਂ ਕਿਸੇ ਦੀ ਮਾਂ ਹੋਣੀ। ਤਖਤ ਸ੍ਰੀ ਹਰਮੰਦਰ ਸਾਹਿਬ ਵਿਖੇ ਆ ਸਜੇ ਬੈਠੇ ਹੋ ਗੁਰੂ ਦਰਬਾਰ ਸਾਰੇ, ਦਸਮ ਪਿਤਾ ਦੇ ਪਾਵਨ ਪ੍ਰਕਾਸ਼ ਉੱਤੇ ਯਾਦ ਕਰ ਰਹੇ, ਨਾਲ ਸਤਕਾਰ ਸਾਰੇ ਪਾਵਨ ਪੁਰਬ ਮਨਾਉਣ ਦੇ ਲਈ ਪਹੁੰਚੇ ਆ ਦੇਸ਼ ਵਿਦੇਸ਼ ਤੋਂ ਮੰਜ਼ਲਾ ਮਾਰ ਸਾਰੇ, ਆਕਾਸ਼ ਗੰਜਾਊ ਜਕਾਰਿਆਂ ਨਾਲ ਇੱਥੇ ਸੁਣ ਰਹੇ ਹੋ ਕਵੀ ਦਰਬਾਰ ਸਾਰੇ।
ਜਿਉਂਦੇ ਰਹੋ ਵੀ, ਜਿਉਂਦੇ ਰਹੋ।
ਤੋ ਮਾਤਾ ਗੁਜਰੀ ਤੇ ਨੌਵੇਂ ਪਾਤਸ਼ਾਹ ਦੇ ਬਾਂਕੇ ਬਰਖੁਰਦਾਰ ਦੀ ਗੱਲ ਕਰੀਏ। ਮਾਤਾ ਗੁਜਰੀ ਤੇ ਨੌਵੇਂ ਪਾਤਸ਼ਾਹ ਦੇ ਬਾਂਕੇ ਬਰਖੁਰਦਾਰ ਦੀ ਗੱਲ ਕਰੀਏ, ਪ੍ਰਕਾਸ਼ ਪੁਰਬ ਮਨਾਉਂਦੇ ਹੋ ਅਸੀਂ ਸਾਰੇ, ਆਓ ਦਸਮ ਦਤਾਰ ਦੀ ਗੱਲ ਕਰੀਏ। ਜਿਸ ਨੇ ਪੰਥ ਲਈ ਵਾਰ ਪਰਿਵਾਰ ਦਿੱਤਾ, ਉਹਦੇ ਪੰਥਕ ਪਰਿਵਾਰ ਦੀ ਗੱਲ ਕਰੀਏ। ਉਹ ਜਿਹਨੇ ਸਾਨੂੰ ਸਰਦਾਰੀਆਂ ਬਖਸ਼ੀਆਂ ਨੇ, ਸਰਦਾਰਾਂ ਦੇ ਸਰਦਾਰ ਦੀ ਗੱਲ ਕਰੀਏ।
ਸਾਧ ਸੰਗਤ ਜੀਓ, ਔਰੰਗਜ਼ੇਬ ਦੇ ਜ਼ੁਲਮ ਤੇ ਅੱਤ ਕਾਰਨ, ਔਰੰਗਜ਼ੇਬ ਦੇ ਜ਼ੁਲਮ ਤੇ ਅੱਤ ਕਾਰਨ ਗੈਰ ਮੁਸਲਮ ਜਦ ਹਾਲੋਂ ਬੇਹਾਲ ਹੋ ਗਏ, ਹਿੰਦੂ ਮੰਦਰਾਂ ਠਾਕਰ ਦੁਆਰਿਆਂ 'ਚ ਵੱਜਣੇ ਬੰਦ ਜਦ ਸੰਖ ਘੜਿਆਲ ਹੋ ਗਏ, ਲੈ ਕੇ ਗੰਗਾ ਤੋਂ ਅਟਕ ਦਰਿਆ ਤੀਕਰ ਰੰਗ ਪਾਣੀਆਂ ਦੇ ਲਾਲੋ ਲਾਲ ਹੋ ਗਏ। ਆ ਟੋਟੇ ਕਰਨ ਲਈ ਜ਼ੁਲਮੀ ਤਲਵਾਰ ਤਾਈਂ ਪ੍ਰਗਟ ਉਦੋਂ ਫਿਰ ਸਾਹਿਬੇ ਕਮਾਲ ਹੋ ਗਏ। ਸਾਧ ਸੰਗਤ ਜੀਓ, ਆ ਪਟਨੇ ਸ਼ਹਿਰ ਦੀ ਪਾਵਨ ਧਰਤੀ ਉੱਤੇ ਪੰਥ ਖਾਲਸੇ ਦਾ ਸਾਜਣਹਾਰ ਆਇਆ। ਪਟਨੇ ਸ਼ਹਿਰ ਦੀ ਪਾਵਨ ਇਸ ਧਰਤੀ ਉੱਤੇ ਪੰਥ ਖਾਲਸੇ ਦਾ ਸਾਜਣਹਾਰ ਆਇਆ। ਢਹਿੰਦੀ ਕਲਾ ਦੀ ਖੱਡ ਚੋਂ ਕੱਢਣੇ ਲਈ ਚੜ੍ਹਦੀ ਕਲਾ ਦਾ ਸੀ ਅਵਤਾਰ ਆਇਆ। ਢਹਿੰਦੀ ਕਲਾ ਦੀ ਖੱਡ ਚੋਂ ਕੱਢਣੇ ਲਈ ਆ ਚੜ੍ਹਦੀ ਕਲਾ ਦਾ ਸੀ ਅਵਤਾਰ ਆਇਆ। ਸਮਝੇ ਜਾਂਦੇ ਸੀ ਨੀਵੇਂ ਅਛੂਤ ਜਿਹੜੇ, ਇਹਨਾਂ ਤਾਈਂ ਬਣਾਉਣ ਸਰਦਾਰ ਆਇਆ। ਆ ਮੁਰਦਾ ਦਿਲਾਂ ਅੰਦਰ ਜਾਨ ਪਾਉਣ ਖਾਤਰ ਕਲਗੀ ਧਰ ਸੀ ਵਿੱਚ ਸੰਸਾਰ ਆਇਆ। ਸਾਧ ਸੰਗਤ ਜੀਓ, ਦਰਸ਼ਨ ਕਰਿਓ ਇਸ ਸਥਾਨ ਦੇ ਕੰਗਨ ਘਾਟ ਦੇ। ਪਾਤਸ਼ਾਹ ਜੀ ਨੇ ਦੋਵੇਂ ਕੰਗਣ ਗੰਗਾ ਨਦੀ ਚ ਵਹਾ ਦਿੱਤੇ ਨੇ ਤੇ ਮਾਤਾ ਗੁਜਰੀ ਜੀ ਨੇ ਇੱਕ ਬੱਚੇ ਨੂੰ ਸਵਾਲ ਕੀਤਾ, ਬਾਲ ਗੋਬਿੰਦ ਰਾਏ, ਇਹ ਦੋਵੇਂ ਕੰਗਣ ਚਲੇ ਗਏ ਨੇ, ਹੁਣ ਕੀ ਬਣੂਗਾ? ਦਰਸ਼ਨ ਕਰਿਓ ਗੁਰੂ ਗੋਬਿੰਦ ਮਹਾਰਾਜ ਜੀ ਦੇ ਤੇ ਦਾਸ ਦੀ ਕਾਵ ਉਡਾਰੀ ਦੇ ਇਸ ਬੰਦ ਦੇ ਅੰਦਰ। ਮਾਤਾ ਤਾਈਂ ਸਤਕਾਰ ਨਾਲ ਕਹਿਣ ਲੱਗੇ, ਕੰਗਣ ਸੋਨੇ ਦੇ ਸਾਰੇ ਲੁਹਾ ਦਿਆਂਗਾ। ਮਾਤਾ ਤਾਈਂ ਸਤਕਾਰ ਨਾਲ ਕਹਿਣ ਲੱਗੇ, ਆ ਕੰਗਣ ਸੋਨੇ ਦੇ ਸਾਰੇ ਲੁਹਾ ਦਿਆਂਗਾ, ਨਹੀਂ ਸੋਨੇ ਦੇ ਕੰਗਣਾਂ ਦੀ ਲੋੜ ਰਹਿਣੀ, ਸਭ ਨੂੰ ਪੰਜ ਕਕਾਰ ਪਹਿਨਾ ਦਿਆਂਗਾ। ਕੇਸਗੜ੍ਹ ਤੇ ਬਖਸ਼ ਕੇ ਦਾਤ ਅੰਮ੍ਰਿਤ ਆਏ ਅਣਖੀ ਸੂਰਮੇ ਸਿੰਘ ਸਜਾ ਦਿਆਂਗਾ। ਉਹ ਕੜੇ ਲੋਹੇ ਦੇ ਹੱਥੀਂ ਪਹਿਨਾ ਕੇ ਤੇ ਲੋਹੇ ਵਰਗੇ ਮੈਂ ਜਿਗਰੇ ਬਣਾ ਦਿਆਂਗਾ।
ਕੜੇ ਲੋਹੇ ਦੇ ਹੱਥੀਂ ਪਹਿਨਾ ਕੇ ਤੇ ਆ ਲੋਹੇ ਵਰਗੇ ਮੈਂ ਜਿਗਰੇ ਬਣਾ ਦਿਆਂਗਾ, ਲੋਹੇ ਵਰਗੇ ਮੈਂ ਸਿੰਘ ਸਜਾ ਦਿਆਂਗਾ। ਕੇਸਗੜ੍ਹ ਤੇ ਬਖਸ਼ ਕੇ ਦਾਤ ਅੰਮ੍ਰਿਤ ਸਾਨੂੰ ਸਿੰਘ ਸਜਾਇਆ ਸੀ ਪਾਤਸ਼ਾਹ ਨੇ। ਕੇਸਗੜ੍ਹ ਤੇ ਬਖਸ਼ ਕੇ ਦਾਤ ਅੰਮ੍ਰਿਤ ਸਾਨੂੰ ਸਿੰਘ ਸਜਾਇਆ ਸੀ ਪਾਤਸ਼ਾਹ ਨੇ। ਤੇ ਦਾਤ ਅੰਮ੍ਰਿਤ ਦੀ ਮੰਗ ਫਿਰ ਚੇਲਿਆਂ ਤੋਂ ਆਪਣਾ ਗੁਰੂ ਬਣਾਇਆ ਸੀ ਪਾਤਸ਼ਾਹ ਨੇ। ਆਪਣੇ ਪੁੱਤਰਾਂ ਤੋਂ, ਪਿਆਰੇ ਖਾਲਸੇ ਤੋਂ ਖਾਨਦਾਨ ਲੁਟਾਇਆ ਸੀ ਪਾਤਸ਼ਾਹ ਨੇ। ਆ ਜੋ ਕੁਝ ਕੋਈ ਨਹੀਂ ਦੁਨੀਆ 'ਚ ਕਰ ਸਕਿਆ, ਉਹ ਕੁਝ ਕਰ ਵਿਖਾਇਆ ਸੀ ਪਾਤਸ਼ਾਹ ਨੇ। ਜੋ ਕੁਝ ਕੋਈ ਨਹੀਂ ਦੁਨੀਆ 'ਚ ਕਰ ਸਕਿਆ, ਉਹ ਕੁਝ ਕਰ ਵਿਖਾਇਆ ਸੀ ਪਾਤਸ਼ਾਹ ਨੇ। ਦਰਸ਼ਨ ਕਰਿਓ ਕਿ ਤੇਰੀ ਤੇਗ ਦੀ ਧਾਰ ਨੇ ਪਾਤਸ਼ਾਹ ਬਾਈ ਧਾਰਾਂ ਦੇ ਛੱਕੇ ਛੁਡਾ ਦਿੱਤੇ। ਆ ਤੇਰੀ ਤੇਗ ਦੀ ਧਾਰ ਨੇ ਪਾਤਸ਼ਾਹ ਆ ਬਾਈ ਧਾਰਾਂ ਦੇ ਛੱਕੇ ਛੁਡਾ ਦਿੱਤੇ। ਤੇਰੇ ਤੀਰ ਜੋ ਚੱਲੇ ਕਮਾਨ ਵਿੱਚੋਂ ਦੁਸ਼ਮਣ ਵਾਂਗ ਕਮਾਨ ਲਿਫਾ ਦਿੱਤੇ। ਤੇਰੇ ਨੀਲੇ ਫੁਰਤੀਲੇ ਦੀਆਂ ਫੁਰਤੀਆਂ ਨੇ ਰੰਗ ਵੈਰੀਆਂ ਦੇ ਨੀਲੇ ਪਾ ਦਿੱਤੇ। ਆ ਬਾਜਾਂ ਵਾਲਿਆ ਬਾਜ ਦੀ ਬਾਜ ਆਖਣੇ ਬਾਜ ਆਉਣ ਲਈ ਸਬਕ ਸਿਖਾ ਦਿੱਤੇ। ਤੋ ਸਾਧ ਸੰਗਤ ਜੀਓ, ਮੈਂ ਦੋ ਕੁ ਬੰਦ ਹੋਰ ਕਹਿ ਕੇ ਸਮਾਪਤੀ ਕਰ ਰਿਹਾ। ਦਰਸ਼ਨ ਕਰਿਓ ਛੋਟੇ ਸਾਹਿਬਜ਼ਾਦਿਆਂ ਦੇ। ਦੋਹਾਂ ਲਾਲਾਂ ਮੁਕਾਇਆ ਸੀ ਜਿਵੇਂ ਪੈਂਡਾ, ਪੈਂਡਾ ਕਿਸੇ ਤੋਂ ਇਸ ਤਰ੍ਹਾਂ ਮੁੱਕਣਾ ਨਹੀਂ। ਆ ਦੋਹੇ ਲਾਲਾਂ ਮੁਕਾਇਆ ਸੀ ਜਿਵੇਂ ਪੈਂਡਾ, ਪੈਂਡਾ ਕਿਸੇ ਤੋਂ ਇਸ ਤਰ੍ਹਾਂ ਮੁੱਕਣਾ ਨਹੀਂ। ਜਿੱਦਾਂ ਮੌਤ ਨੂੰ ਵਰਨ ਲਈ ਇਹ ਢੁੱਕੇ, ਕਿਸੇ ਹੋਰ ਨੇ ਇਸ ਤਰ੍ਹਾਂ ਢੁਕਣਾ ਨਹੀਂ। ਛਾ ਜਾਏ ਜ਼ੁਲਮ ਦੀ ਘਟਾ ਘਨਘੋਰ ਭਾਵੇਂ, ਪਰ ਇਹਨਾਂ ਸੂਰਜਾਂ ਨੇ ਕਦੇ ਲੁਕਣਾ ਨਹੀਂ। ਉਹ ਪਾਣੀ ਸੱਤ ਸਮੁੰਦਰਾਂ ਦਾ ਸੁੱਕ ਸਕਦਾ, ਲਹੂ ਕਦੇ ਸ਼ਹੀਦਾਂ ਦਾ ਸੁੱਕਣਾ ਨਹੀਂ।
ਪਾਣੀ ਸੱਤ ਸਮੁੰਦਰਾਂ ਦਾ ਸੁੱਕ ਸਕਦਾ ਤੇ ਲਹੂ ਇਹਨਾਂ ਸ਼ਹੀਦਾਂ ਦਾ ਸੁੱਕਣਾ ਨਹੀਂ। ਸਾਧ ਸੰਗਤ ਜੀਓ, ਜਿੱਦਾਂ ਘਾਲੀ ਸੀ ਘਾਲਣਾ ਪਾਤਸ਼ਾਹ ਨੇ, ਏਦਾਂ ਕੋਈ ਨਹੀਂ ਘਾਲਣਾ ਘਾਲ ਸਕਦਾ। ਜਿੱਦਾਂ ਘਾਲੀ ਸੀ ਘਾਲਣਾ ਪਾਤਸ਼ਾਹ ਨੇ, ਏਦਾਂ ਕੋਈ ਨਹੀਂ ਘਾਲਣਾ ਘਾਲ ਸਕਦਾ। ਸਵਾ ਲੱਖ ਨਾਲ ਇੱਕ ਲੜਾਉਣ ਵਾਲਾ ਕਰ ਕਮਾਲ ਹੈ ਸਾਹਿਬੇ ਕਮਾਲ ਸਕਦਾ। ਸਵਾ ਲੱਖ ਨਾਲ ਇੱਕ ਲੜਾਉਣ ਵਾਲਾ ਕਰ ਕਮਾਲ ਹੈ ਸਾਹਿਬੇ ਕਮਾਲ ਸਕਦਾ। ਜਿੱਦਾਂ ਵਾਰੇ ਚਮਕੌਰ ਦੀ ਜੰਗ ਅੰਦਰ, ਏਦਾਂ ਵਾਰ ਨਹੀਂ ਕੋਈ ਵੀ ਬਾਲ ਸਕਦਾ। ਤੇ ਜਿੱਦਾਂ ਮੌਤ ਦੇ ਨਾਲ ਸੀ ਲਾਲ ਤੋਰੇ, ਨਹੀਂ ਕੋਈ ਤੋਰ ਜੈਕਾਰਿਆਂ ਨਾਲ ਸਕਦਾ। ਕਿ ਪਾਵਨ ਅੰਮ੍ਰਿਤ ਦੀ ਬਖਸ਼ ਕੇ ਦਾਤ ਦਾਤੇ ਸਾਨੂੰ ਬਖਸ਼ੀਆਂ ਸ਼ਕਤੀਆਂ ਸਾਰੀਆਂ ਨੇ। ਪਾਵਨ ਅੰਮ੍ਰਿਤ ਦੀ ਬਖਸ਼ ਕੇ ਦਾਤ ਦਾਤੇ ਆ ਸਾਨੂੰ ਬਖਸ਼ੀਆਂ ਸ਼ਕਤੀਆਂ ਸਾਰੀਆਂ ਨੇ। ਦਸਮ ਪਿਤਾ ਨੇ ਵਾਰ ਪਰਿਵਾਰ ਸਾਰਾ ਸਿੱਖੀ ਮਹਿਲ ਦੀਆਂ ਨੀਹਾਂ ਉਸਾਰੀਆਂ ਨੇ। ਆਪਣੇ ਜਨਮ ਤੋਂ ਲੈ ਕੇ ਖਾਲਸੇ ਨੇ ਹਰ ਮੈਦਾਨ ਅੰਦਰ ਮੱਲਾਂ ਮਾਰੀਆਂ ਨੇ। ਉਹ ਸਾਨੂੰ ਐਵੇਂ ਨਹੀਂ ਦੁਨੀਆ ਸਰਦਾਰ ਕਹਿੰਦੀ, ਸਿਰ ਦੇ ਕੇ ਲਈਆਂ ਸਰਦਾਰੀਆਂ ਨੇ। ਸਾਨੂੰ ਐਵੇਂ ਨਹੀਂ ਦੁਨੀਆ ਸਰਦਾਰ ਕਹਿੰਦੀ, ਆ ਸਿਰ ਦੇ ਕੇ ਲਈਆਂ ਸਰਦਾਰੀਆਂ ਨੇ, ਸਿਰ ਦੇ ਕੇ ਲਈਆਂ ਸਰਦਾਰੀਆਂ ਨੇ। ਗੱਜ ਕੇ ਫਤਿਹ ਬੁਲਾਓ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।